ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜੋ ਸਿੱਖੀ ਦੀ ਫੁਲਵਾੜੀ ਦਾ ਬੂਟਾ ਲਾਇਆ ਸੀ, ਸ਼੍ਰੀ ਗੁਰੂ ਅਰਜਨ ਦੇਵ ਜੀ ਤੱਕ ਆਂਦਿਆਂ ਆਂਦਿਆਂ ਉਹ ਇੱਕ ਬਾਗ ਤੇ ਬਗੀਚਾ ਬਣ ਗਿਆ। ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਆਪਣੀ ਸ਼ਹੀਦੀ ਕਿਉਂ ਦੇਣੀ ਪਈ? ਉਹਨਾਂ ਦੇ ਸੀਸ ਦੇ ਵਿੱਚ ਤੱਤੀ ਰੇਤਾ ਕਿਉਂ ਪਾਈ ਗਈ? ਉਬਲਦੀ ਦੇਗ ਦੇ ਵਿੱਚ ਉਹਨਾਂ ਨੂੰ ਕਿਉਂ ਰੱਖਿਆ ਗਿਆ? ਕਈ ਮੁੱਖ ਕਾਰਨ ਸੀ ਬਹੁਤ ਜ਼ਿਆਦਾ, ਜਿਸ ਕਰਕੇ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਆਪਣੀ ਸ਼ਹੀਦੀ ਦੇਣੀ ਪਈ। ਅੱਜ ਪਿੰਡ ਸੰਤ ਨਗਰ ਦੇ ਵਿੱਚ ਅਸੀਂ ਮੌਜੂਦ ਹਾਂ, ਜੋ ਕਿ ਸਿਰਸਾ ਜ਼ਿਲ੍ਹਾ ਦਾ ਬਹੁਤ ਹੀ ਇੱਕ ਵੱਡਾ ਪਿੰਡ ਹੈ ਔਰ ਇਸ ਪਿੰਡ ਦੇ ਵਿੱਚ ਜਿੰਨੇ ਵੀ ਨਗਰ ਨਿਵਾਸੀ ਨੇ, ਸਭ ਨੇ ਮਿਲ ਕੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਲੈ ਕੇ ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ ਅਤੇ ਨਾਲ ਦੇਗ ਦਾ ਪ੍ਰਸ਼ਾਦ ਚੱਲ ਰਿਹਾ। ਤੇ ਸਾਥੀਓ, ਪਿੰਡ ਵਾਸੀਆਂ ਦੇ ਨਾਲ ਅਸੀਂ ਕਰਾਂਗੇ ਗੱਲਬਾਤ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਲੈ ਕੇ ਕੀ ਕਾਰਨ ਸੀ, ਕਿਉਂ ਉਹਨਾਂ ਨੂੰ ਆਪਣੀ ਸ਼ਹੀਦੀ ਦੇਣੀ ਪਈ। ਤੇ ਸਾਥੀਓ, ਤੁਸੀਂ ਸਾਡੇ ਨਾਲ ਬਣੇ ਰਿਹਾ ਜੇ, ਅਸੀਂ ਕਰਦੇ ਹਾਂ ਗੱਲਬਾਤ। ਭਾਜੀ, ਅੱਜ ਪਿੰਡ ਵਾਸੀਆਂ ਨੇ ਮਿਲ ਕੇ ਅੱਜ ਜੋ ਤੁਸੀਂ ਬਹੁਤ ਵੱਡਾ ਉਪਰਾਲਾ ਕੀਤਾ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਲੈ ਕੇ, ਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦੀ ਨੂੰ ਲੈ ਕੇ ਕੁਝ ਵਿਸਤਾਰ ਨਾਲ ਸਾਨੂੰ ਦੱਸੋ।
ਆਏ ਸਾਲ ਸਾਡੇ ਜਿਵੇਂ ਮਹੱਲੇ ਦਾ ਮਤਲਬ ਗਰੁੱਪ ਆ ਇੱਕ, ਜਿਵੇਂ ਸਾਰੇ ਆਪਣੇ ਯਾਰ ਮਿੱਤਰ ਹੋ ਗਏ, ਆਪਣੇ ਅੰਕਲ ਜੀ, ਜਿਵੇਂ ਤਾਇਆ ਜੀ, ਚਾਚਾ ਤਾਇਆ, ਸਾਰੇ ਰਲ ਮਿਲ ਕੇ ਹਰ ਸਾਲ ਹੀ ਉਹੀ ਪ੍ਰੋਗਰਾਮ ਕਰੀਦਾ ਵੀ ਛਬੀਲ ਦਾ। ਵਿਚਾਲੇ ਪਹਿਲਾਂ ਉਹ ਐਤਕੀ ਤਾਂ ਦੇਗ ਲਾਈ ਨਾਲ ਮਿੱਠਾ ਪਾਣੀ, ਤੇ ਉਸ ਤੋਂ ਪਹਿਲਾਂ ਆਪਾਂ ਗੰਨੇ ਦੀ ਰੋਹ ਚਲਾਈ ਸੀਗੀ। ਬਹੁਤ ਮਤਲਬ ਵਧੀਆ, ਗਰਮੀ ਵੀ ਬਹੁਤ ਆ, ਇੱਕ ਆਪਣੇ ਆਏ ਗਏ ਸਾਰਿਆਂ ਨੂੰ ਆਪਾਂ ਮਨ ਨੂੰ ਸਕੂਨ ਮਿਲਦਾ, ਸੇਵਾ ਕਰੀਦੀ, ਇੱਕ ਦਿਨ ਸਪੈਸ਼ਲ ਕੱਢੀਦਾ ਵੀ ਤਨ ਮਨ ਨਾਲ ਆਪਾਂ ਮਿਹਨਤ ਕਰੀਦੀ ਹੈ ਵੀ ਚੰਗਾ ਕੰਮ ਕਰਨ ਦੀ।
ਕਹਿਣ ਦਾ ਮਤਲਬ ਕਿ ਮਨ ਨੂੰ ਸਕੂਨ ਠੀਕ ਭਾਜੀ, ਧੰਨਵਾਦ। ਕੀ ਕਹਿਣਾ ਚਾਹੋਗੇ ਤੁਸੀਂ ਜੋ ਅੱਜ ਛਬੀਲ ਲਾਈ ਹੈ?
ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਯਾਦ ਕਰਦੇ ਹੋਇਆਂ ਅਸੀਂ 4 ਤੋਂ 5 ਸਾਲਾਂ ਤੋਂ ਲਗਾਤਾਰ ਅਸੀਂ ਇਹ ਚੌਲਾਂ ਦੀ ਦੇਗ ਨਾਲ ਮਿੱਠੇ ਪਾਣੀ ਦੇ ਜਲ ਦੀ ਸੇਵਾ ਨਿਭਾ ਰਹੇ ਹਾਂ। ਤੇ ਇਹ ਸਾਰੀ ਇਹ ਸੇਵਾ ਜਿਹੜੀ ਆਪਣੀ ਸਾਰੇ ਮਹੱਲੇ ਤੇ ਜਿੰਨੇ ਸੱਜਣ ਮਿੱਤਰ, ਘਰ ਪਰਿਵਾਰ ਸਾਰੇ ਰਲ ਕੇ ਕਰਦੇ ਨੇ ਤੇ ਇਹ ਇਦਾਂ ਹੀ ਕਰਦੇ ਰਹਾਂਗੇ।
ਠੀਕ ਹੈ ਭਾਈ, ਧੰਨਵਾਦ ਜੀ। ਹਾਂਜੀ ਫੌਜ ਸਾਹਿਬ।
ਇਹ ਜਲ ਦੀ ਸੇਵਾ ਅਸੀਂ ਨਿਭਾ ਰਹੇ ਹਾਂ, ਅੱਗੇ ਵੀ ਕਰਦੇ ਰਵਾਂਗੇ।
ਕਿੰਨੀ ਕੁ ਖੁਸ਼ੀ ਮਿਲਦੀ ਹੈ?
ਮਨ ਨੂੰ ਬਹੁਤ ਖੁਸ਼ੀ ਮਿਲਦੀ ਹੈ ਜੀ।
ਸਕੂਨ ਮਿਲਦਾ ਮਨ ਨੂੰ?
ਹਾਂਜੀ।
ਠੀਕ ਹੈ ਭਾਜੀ।
ਲਗਭਗ 4-5 ਸਾਲ ਹੋ ਗਏ ਆ ਜੀ ਲਾਂਦਿਆਂ ਨੂੰ ਸਾਨੂੰ। ਅੱਗੇ ਤੋਂ ਜਿੰਨਾ ਚਿਰ ਅਸੀਂ ਰਵਾਂਗੇ, ਓਨਾ ਚਿਰ ਲੱਗਦੀ ਰਹੇਗੀ। ਇਹਦੇ ਵਿੱਚ ਸਹਿਯੋਗ ਜਿਹੜੇ ਆਪਣੇ NRI ਵੀਰ ਏ ਬਾਹਰ ਵਾਲੇ, ਉਹਨਾਂ ਦਾ ਵੀ ਪੂਰਾ ਸਹਿਯੋਗ ਏ, ਇੱਥੋਂ ਵਾਲਿਆਂ ਦਾ ਵੀ ਪੂਰਾ ਸਹਿਯੋਗ ਏ। ਸਤਿ ਸ੍ਰੀ ਅਕਾਲ।
ਠੀਕ। ਸਰਪੰਚ ਸਾਹਿਬ, ਜਿਹੜਾ ਸੰਤ ਨਗਰ ਪਿੰਡ ਵਾਸੀਆਂ ਨੇ ਬੜਾ ਵੱਡਾ ਉਪਰਾਲਾ ਕੀਤਾ ਸਤਿਗੁਰੂ ਅਰਜਨ ਦੇਵ ਜੀ ਸ਼ਹੀਦੀ ਨੂੰ ਲੈ ਕੇ, ਜਿਹੜਾ ਹਰ ਸਾਲ ਠੰਡੇ ਮਿੱਠੇ ਪਾਣੀ ਛਬੀਲ ਲਾਉਂਦੇ, ਤੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਇਹ ਜਿਹੜੀਆਂ ਨੇ ਨਾ ਯਾਦਾਂ, ਇਹ ਵੇਖੋ, ਇੱਕ ਤੇ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ, ਤੇ ਬਹੁਤ ਵਧੀਆ ਉਪਰਾਲਾ ਹੈ ਇਹ ਸੰਤ ਨਗਰ ਵਾਲੇ ਕੀ ਸਾਰੇ ਇਲਾਕੇ ਵਾਲੇ ਹੀ ਇਹ ਕਰਦੇ ਨੇ ਤੇ ਬਹੁਤ ਹੀ ਚੰਗਾ। ਵੇਖੋ, ਨਾਲੇ ਇਸ ਤਰ੍ਹਾਂ ਆਪਣੀਆਂ ਜਿਹੜੇ ਆਉਣ ਵਾਲੇ ਬੱਚਿਆਂ ਨੂੰ, ਉਹਨਾਂ ਨੂੰ ਪਤਾ ਲੱਗਦਾ ਰਹਿੰਦਾ ਕਿ ਜਿਹੜੀਆਂ ਸ਼ਹੀਦੀਆਂ ਹੋਈਆਂ ਨੇ, ਉਹ ਜਿਹੜੀਆਂ ਜਿਹੜੀਆਂ ਸ਼ਹੀਦੀਆਂ ਤੇ ਹਰ ਪ੍ਰੋਗਰਾਮ ਜਿਵੇਂ ਜਿਵੇਂ ਹੁੰਦੇ ਨੇ, ਉਹ ਬੱਚਿਆਂ ਨੂੰ, ਆਉਣ ਵਾਲਿਆਂ ਨੂੰ ਪਤਾ ਲੱਗਦਾ। ਬਹੁਤ ਚੰਗੀ ਗੱਲ ਹੈ ਉਹਨਾਂ ਨੂੰ ਜਿਹੜਾ ਇਹ ਉਪਰਾਲੇ ਕਰਦੇ ਨੇ।
ਹੋਰ ਕੀ ਮੈਸੇਜ ਦੇਣਾ ਚਾਹੋਗੇ?
ਵੇਖੋ, ਇਹ ਆਪਾਂ ਨੂੰ ਜਿਹੜਾ ਇਹ ਕੋਈ ਵੀ ਜਿਵੇਂ ਪੁਰਾਣੇ ਇਤਿਹਾਸ ਜਿਹੜੇ ਨੇ ਆਪਣੇ ਆਉਣ ਵਾਲੇ ਬੱਚਿਆਂ ਨੂੰ ਦੱਸਣੇ ਚਾਹੀਦੇ ਨੇ। ਉਹ ਭਾਵੇਂ ਕਿਸੇ ਵੀ ਤਰੀਕੇ ਨਾਲ ਪ੍ਰੋਗਰਾਮ ਕੀਤੇ ਜਾਣ, ਭਾਵੇਂ ਗੁਰਦੁਆਰਿਆਂ 'ਚ ਹੋਣ ਜਾਂ ਮਤਲਬ ਇਹ ਜਿਵੇਂ ਸ਼ਹੀਦੀ ਦਿਹਾੜੇ ਤੇ ਇਹ ਆਪਣੇ ਜਲ ਦੀ ਸੇਵਾ ਕੀਤੀ ਏ ਤੇ ਬਹੁਤ ਵਧੀਆ। ਇਸੇ ਤਰ੍ਹਾਂ ਹੀ ਬੱਚਿਆਂ ਨੂੰ, ਆਉਣ ਵਾਲਿਆਂ ਨੂੰ ਤਾਂ ਹੀ ਪਤਾ ਲੱਗੇਗਾ, ਨਹੀਂ ਤੇ ਭੁੱਲ ਜਾਏਗਾ ਸਾਰਾ ਕੁਝ।
ਠੀਕ ਸਰਪੰਚ ਸਾਹਿਬ, ਧੰਨਵਾਦ।
ਬਹੁਤ ਧੰਨਵਾਦ ਜੀ।
ਸਾਥੀਓ, ਪਿੰਡ ਸੰਤ ਨਗਰ ਵਾਸੀਆਂ ਦੇ ਨਾਲ ਅਸੀਂ ਕੀਤੀ ਗੱਲਬਾਤ ਆ। ਸਾਡੇ ਆਉਣ ਵਾਲਾ ਜਿਹੜਾ ਯੂਥ ਹੈ, ਉਸ ਨੂੰ ਇਸ ਇਤਿਹਾਸ ਦਾ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਗੁਰੂਆਂ ਪੀਰਾਂ ਨੇ ਕਿਸ ਗੱਲ ਤੋਂ ਲੈ ਕੇ ਸਾਡੀ ਸਿੱਖੀ ਨੂੰ ਬਚਾਉਣ ਵਾਸਤੇ ਆਪਣਾ ਬਲੀਦਾਨ ਦਿੱਤਾ, ਆਪਣਾ ਪਰਿਵਾਰ ਵਾਰਿਆ, ਆਪਣੀ ਸ਼ਹਾਦਤ ਦਿੱਤੀ। ਤੇ ਸਾਥੀਓ, ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ, ਗੁਰਮੇਜ ਸਿੰਘ DOL। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ, ਮਿਹਰਬਾਨੀ।